ਵਿਦ ਪੁੱਠਾ ਕਿਉਂ ਹੋ ਗਿਆ ਭਰਾਵਾ? ਪੰਜਾਬੀ ਚ ਪੜਾ ਸਾਨੂੰ। ਮੱਖਣ ਪਨੀਰ ਕੁਲਚਾ ਗਾੜੀ। ਹੋ ਗਿਆ ਵੀਰੇ, thank you. ਲਓ ਜੀ ਚੱਕੋ, ਗਰਮ ਹੋਊਗਾ ਯਾਰ ਹਾਲੇ, ਠੰਡਾ ਹੋ ਲੈਣ ਦੇ। ਸੀਕੇ ਦਾ ਰੋਲ ਨਹੀਂ ਮਿਲਿਆ ਹੈਗਾ, ਸੀਕੇ ਨੂੰ ਰੋਲ ਚਾਹੀਦੇ ਹੁੰਦੇ ਸੀ ਜਿਹੜੇ, ਉਹ ਨਹੀਂ ਮਿਲੇ ਹੈਗੇ। ਇੱਕ ਉਹ ਆ ਖਾਲਸਾ, ਉਹਦਾ ਵਧੀਆ ਆਪਣੇ ਵੀ ਯਾਰ ਲੱਗ ਗਏ ਸਾਰੇ ਮੁੰਡੇ ਪੰਜਾਬੀ ਕੰਮ ਕਰਨਾ ਹਨਾ। ਮੱਖਣ ਮੁੱਖਣ ਪਾ ਕੇ ਵਧੀਆ ਗੱਲ ਬਣਾਈ ਆ ਬਾਈ ਨੇ। ਵਧੀਆ ਓਏ, ਪਨੀਰ ਦਿਸਦਾ ਵਿੱਚ, ਇਹ ਨਹੀਂ ਹੈਗਾ ਵੀ ਉਹੀ ਮਾੜਾ ਮੋਟਾ ਉਹ ਕਰਿਆ। ਚੱਲਦੇ ਆ ਥੋੜੇ ਟਾਈਮ ਤੱਕ। ਬੰਦਾ ਸਾਡਾ ਪੈਗ ਲਾ ਰਿਹਾ ਅੰਦਰ, ਨਾ ਤੂੰ ਲਾ ਪੈਗ, ਮੈਂ ਤਾਂ ਚਲਾਉਣਾ ਨਹੀਂ, ਬੰਦ ਕਰਤੀ ਆਪਾਂ। ਉੱਪਰੋਂ ਘੁਮਾ ਲਿਆ, ਉੱਪਰੋਂ ਦੂਜੇ ਪਾਸੇ ਲਾ ਲਾ ਲਿਆ ਕੇ ਇੱਧਰ ਉਹ ਸਾਹਮਣੇ। ਕੇਲਾ ਲੈਣਾ ਕਿਸੇ ਨੇ? ਕੇਲਾ, ਮੂਲੀ ਲੈਣੀ ਹੈ ਕਿਸੇ ਨੇ ਤਾਂ ਵੀ ਦੱਸ ਦਿਓ। ਕੇਲਾ ਵੀ ਅਵੇਲੇਬਲ ਹੈ, ਮੂਲੀ ਵੀ ਅਵੇਲੇਬਲ ਹੈ। ਮਣੇ ਨੂੰ ਤਾਂ ਪਤਾ ਕੇਲੇ ਭੂਟੋ ਦਾ ਸਾਰਾ, ਟ੍ਰੈਂਡ ਕਰਤਾ ਸੀ ਉਹਨੂੰ ਤਾਂ ਮੈਂ।
ਸਾਲ ਦੋ ਸਾਲ ਹੋਰ ਰਹਿ ਜਾਂਦਾ ਨਾ ਮੇਰੇ ਕੋਲੇ, ਐਨ ਟ੍ਰੇਨਡ ਕਰ ਦੇਣਾ ਸੀ ਮੈਨੂੰ। ਚਾਪ ਲੈ ਕੇ ਜਾਣੀ ਆ ਤਾਂ ਦੇਖ ਲਓ ਕੋਈ ਖਾਲਸਾ ਜੀ ਦੀ। ਇਹ ਹੈਗੀ ਮਲਾਈ ਚਾਂਪ ਹੈ, ਦੋ ਸੌ ਦੀ ਫੁੱਲ ਆ ਲਿਖਿਆ ਪਿਆ। ਜਿਹੜਾ ਮੰਗਵਾਉਣਾ ਦੱਸ ਦੇ। ਇੰਨਾ ਟਾਈਮ ਨਹੀਂ ਜਾਣਾ, ਹਨੇਰਾ ਹੋ ਰਿਹਾ। ਕਲੀਅਰ ਕਰਕੇ ਦੱਸ ਦੇ, ਮੰਗਵਾਉਣਾ ਤਾਂ ਦੱਸ ਦੇ, ਨਹੀਂ ਖਾਣਾ ਤਾਂ ਦੱਸ ਦੇ। ਯਾਰ ਤੈਨੂੰ ਸਾਰੇ ਮੀਨੋ ਦੀ ਤਾਂ ਫੋਟੋ ਫੋਟੋ ਭੇਜਤੀ, ਦੇਖ ਲੈ ਕਿਹੜਾ। ਲੈ। ਗਾਰਲਿਕ ਚਾਹੀਦਾ ਕਿ ਚਿੱਲੀ ਗਾਰਲਿਕ ਚਾਂਪ? ਚੋਦੇ ਸਾਲੇ ਮਲਾਈ ਚਾਂਪ ਦੇ ਕਹਿ ਨਹੀਂ ਸਕਦੇ ਹੁਣ ਦੁਕਾਨ ਮੂਹਰੇ ਚੱਲ ਕਾਹਨੂੰ ਅਗਲੇ ਦੀ ਉਹ ਕਰਨੀ। ਉਹ ਪਨੀਰ ਟਿੱਕਾ ਸਾਈਡ ਤੇ, ਟਿੱਕਾ ਦਾ ਆਏ। ਮਨੂ ਜੀ ਆਇਆ ਤਾਂ ਲਾਈਕ ਕਰੀ ਯਾਰ, ਤਾਂ ਹੀ ਪਤਾ ਲੱਗੂਗਾ ਮੈਨੂੰ ਵੀ ਤੂੰ ਆਇਆ ਹੋਇਆ। ਲਾਈਕ ਕਰ ਤਾਂ ਹੀ ਮੈਂ ਸਮਝੂਗਾ ਨਾ।
ਉਹ ਸਾਡਾ ਸਟੈਂਡ ਹੈ ਚੌਂਕ ਦੇ ਵਿੱਚ, ਇਹ ਸਾਡਾ ਟੈਕਸੀ ਸਟੈਂਡ ਹੈ। ਕੱਲ੍ਹ ਤੋਂ ਅਸੀਂ ਵੀ ਚੱਲੇ ਕੰਮ ਪਰ, ਯਾਰ ਹੋਣੀ ਫੇਰ ਦੁਬਾਰੇ। ਵੇ ਤੂੰ ਭੇਤੀ ਲੰਮਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ, ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆਂ ਜੇ ਕਿਤੇ ਪਰਾਂਦਾ। ਆ ਲੈ ਉਸਤਾਦ, ਇੱਕ ਯਾਰ ਨੈਪਕਿਨ ਦੇਣਾ। ਪਾਣੀ ਇੱਧਰ ਹੈ ਬਾਈ ਰਿਵਰ ਚ। Okay okay. ਇਹ ਟੁੱਟੀ ਟਾਟੀ ਕਿਵੇਂ ਇੱਦਾਂ ਹੀ ਭਰਨਾ ਪੈਣਾ ਹੈ ਖੋਲ ਕੇ? ਅੱਛਾ, ਇੱਧਰ ਜੁਗਾੜ ਕਰਿਆ ਹੋਇਆ ਇਹਦਾ। ਠੀਕ ਹੈ, ਠੀਕ ਹੈ, ਵਧੀਆ, ਨਾਲੇ ਵੇਸਟ ਘੱਟ ਹੁੰਦਾ। ਵਧੀਆ ਭਰਾਵਾ।
ਕਿਹੜੇ ਕਹਿੰਦੇ ਨੇ?
ਪਾਣੀ ਪੀ ਲਓ ਓਏ। ਬੋਲ ਕੇ ਵੀ ਦੱਸ ਦਿਆ ਕਰੋ ਮਹਾਂਪੁਰਸ਼ੋ, ਕੌਣ ਕੌਣ ਹੋ। ਜਿਹਦੀ ਵੇਟ ਰਹਿੰਦੀ ਆ ਉਹ ਨਹੀਂ ਆਉਂਦਾ।
ਲਾਲੀ ਘੱਟ ਆ ਗਿਆ, ਵਿੱਚ ਮਿਕਸ ਕਰ ਦਿਓ। ਤੇ ਲਾਲੀ ਘੱਟ ਆ, ਮਿਕਸ ਕਰ ਦਿਓ ਦੂਏ।
ਹੈਲੋ। ਹੈਲੋ, ਹਾਂ ਦੱਸ, ਬੋਲ, ਹੁਕਮ ਕਰ। ਯਾਰ ਸਮਝੇ ਨਹੀਂ ਆਉਂਦੀ, ਕੱਟ ਕੇ ਲਾਈ ਯਾਰ।